1506 ਈਸਵੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ 1609 ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਦੇ ਆ ਭਾਈ ਗੁਰਦਾਸ ਸਾਹਿਬ ਜੀ ਤਨਤਨ ਬਾਬਾ ਬੁੱਢਾ ਸਾਹਿਬ ਜੀ ਨਾਲ ਦੋ ਮਹਾਨ ਗੁਰੂ ਕੇ ਸਿੱਖਾਂ ਦੇ ਕੋਲੋਂ ਗੁਰੂ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਨੀਂਹ ਰਖਵਾਈ ਔਰੰਗਜ਼ੇਬ ਦਾ ਹੁਕਮ ਸੀ ਕੋਹੜੇ ਦੀ ਸਵਾਰੀ ਨਹੀਂ ਕਰ ਸਕਦਾ ਕੋਈ ਢੋਲ ਨਹੀਂ ਵਜਾ ਸਕਦਾ ਕੋਈ ਸ਼ਸਤਰ ਨਹੀਂ ਰੱਖ ਸਕਦਾ ਕੋਈ ਸਿਰ ਤੇ ਪੱਗ ਨਹੀਂ ਬਨ ਸਕਦਾ ਮਹਾਰਾਜ ਨੇ ਕਈ ਹਜ਼ਾਰ ਫੌਜ ਆਪਣੇ ਨਾਲ ਲਾਖੀ ਵਧੀਆ ਦੋ ਸ਼ਸਤਰ ਪਾਏ ਮੀਰੀ ਤੇ ਪੀਰੀ ਦੇ ਢੋਲਾਂ ਦੀ ਜਗ੍ਹਾ ਨਗਾਰੇ ਵਜਾਏ ਜਿਹੜਾ ਕਹਿੰਦਾ ਸੀ ਪੱਗ ਨਹੀਂ ਬਨਣੀ ਗੁਰੂ ਪਾਤਸ਼ਾਹ ਜੀ ਨੇ ਦੁਮਾਲਾ ਬੰਨਿਆ ਦੋ ਦੋ ਬੰਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਹੁਕਮ ਕੀਤਾ ਵਧੀਆ ਤੋਂ ਵਧੀਆ ਸ਼ਸਤਰ ਵਧੀਆ ਤੋਂ ਵਧੀਆ ਹਥਿਆਰ ਵਧੀਆ ਨਸਲਾਂ ਦੇ ਘੋੜੇ ਲੈ ਕੇ ਆਓ ਤੇ ਜਵਾਨੀਆਂ ਪੀਟ ਕਰੋ ਜਿਨ੍ਹਾਂ ਦੇ ਪੰਜ ਪੁੱਤਰ ਸੀ ਇੱਕ ਪੁੱਤਰ ਗੁਰੂ ਘਰ ਨੂੰ ਸੌਂਪ ਦਿੱਤਾ ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਸਿਰਜਣਾ ਕੀਤੀ ਸਿੱਖਾਂ ਵਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਕੋਰਟ ਹੈ ਤੇ ਸਿੱਖ ਹਰ ਵਕਤ ਹੋਕਾ ਦਿੰਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਦੀ ਸ਼ਾਨ